ਜੇ ਮੈਂ ਡਿੱਗਾ ਤੇ ਮੇਰਾ ਕੰਮ ਬਿਲਕੁਲ ਖਲਾਸ। ਦੇਸ਼ਾਂ ਵਿਦੇਸ਼ਾਂ ਅਤੇ ਪੰਜਾਬ ਅਤੇ ਪੂਰੇ ਇੰਡੀਆ 'ਚ ਵਸਦੇ ਮੇਰੇ ਸੋਹਣੇ ਪੰਜਾਬੀ ਵੀਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਮੇਰੀ ਦਿਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਮੈਂ ਪਠਾਨਕੋਟ ਪੰਜਾਬ ਦੇ ਲਾਗੇ ਇੱਕ ਬਣ ਰਹੀ ਨਵੀਂ ਝੀਲ Shahpurkandi Dam Project ਦੀ, ਪਠਾਨਕੋਟ ਤੋਂ ਕੋਈ ਪੰਦਰਾਂ ਕਿਲੋਮੀਟਰ ਦੂਰ ਹੈ ਜੀ, ਤੇ ਉਹ ਤਕਰੀਬਨ ਇੱਕ ਜਾਂ ਦੋ ਦਿਨ ਤੋਂ ਤਿਆਰ ਹੋ ਰਹੀ ਹੈ। ਬਹੁਤ ਹੀ ਖੂਬਸੂਰਤ ਝੀਲ ਹੈ, ਬਹੁਤ ਹੀ ਖੂਬਸੂਰਤ ਨਜ਼ਾਰਾ ਹੈ। ਉਹਦੇ ਇੱਕ ਪਾਸੇ ਤਾਂ ਹੈਗਾ ਜੰਮੂ ਕਸ਼ਮੀਰ, ਦੂਸਰੇ ਪਾਸੇ ਹੈਗਾ ਹਿਮਾਚਲ, ਤੇ ਬਿਲਕੁਲ ਤ੍ਰਿਕੋਣੇ ਦੇ ਵਿੱਚ ਇੱਕ ਝੀਲ ਤਿਆਰ ਹੋ ਰਹੀ ਹੈ ਜੀ। ਬਹੁਤ ਹੀ ਖੂਬਸੂਰਤ ਨਜ਼ਾਰਾ ਆਉਣ ਵਾਲੇ ਟਾਈਮ ਤੇ ਤੁਸੀਂ ਦੇਖ ਸਕੋਗੇ। ਅੱਜ ਉਹ ਛੋਟੀ ਝੀਲ ਹੈ, ਲੇਕਿਨ ਆਉਣ ਵਾਲੇ ਵਕਤ 'ਚ ਬਹੁਤ ਹੀ ਵੱਡੀ ਝੀਲ ਤਿਆਰ, ਦਰਸ਼ਨੀ ਝੀਲ ਤਿਆਰ ਹੋਏਗੀ। ਇਹ ਦੇਣ ਹੋਏਗੀ ਜੀ ਮੇਰੇ ਪੰਜਾਬ ਦੀ, ਪੰਜਾਬੀਆਂ ਨੂੰ। ਮੇਰਾ ਯਕੀਨ ਮੰਨਿਓ, ਇਹਦੇ ਬਰਾਬਰ ਦੁਨੀਆ 'ਚ ਕੋਈ ਵੀ ਝੀਲ ਜਿਹੜੀ ਆ ਨਹੀਂ ਹੋਏਗੀ। ਦੋਸਤੋ, ਝੀਲ ਦੇ ਉੱਪਰ ਇੱਕ ਪਾਸੇ ਤੇ ਹੈ ਜੀ ਹਿਮਾਚਲ ਦੀਆਂ ਬਰਫੀਲੀਆਂ ਪਹਾੜੀਆਂ ਦੇ ਖੂਬਸੂਰਤ ਨਜ਼ਾਰੇ, ਅਤੇ ਦੂਸਰੇ ਪਾਸੇ ਤੁਸੀਂ ਦੇਖ ਸਕਦੇ ਹੋ ਜੰਮੂ ਕਸ਼ਮੀਰ ਦੀਆਂ ਕਿਤਨੀਆਂ ਖੂਬਸੂਰਤ ਬਰਫੀਲੀਆਂ ਪਹਾੜੀਆਂ ਦੇ ਨਜ਼ਾਰੇ। ਤੇ ਆ ਰਹੀ ਮੇਰੇ ਪੰਜਾਬ ਦੀ ਖੂਬਸੂਰਤ ਨਵੀਂ ਬਣ ਰਹੀ ਤਿਆਰ ਹੋ ਰਹੀ ਝੀਲ। ਇਹ ਸਿਰਫ ਤੇ ਸਿਰਫ ਤੁਹਾਨੂੰ ਮੇਰੇ ਵੀਡੀਓ ਦੇ ਵਿੱਚ ਹੀ ਨਜ਼ਰ ਆਏਗੀ। ਇਹ ਹੈ ਜੀ ਸਾਡਾ ਨਵਾਂ ਤਿਆਰ ਹੋ ਰਿਹਾ Shahpurkandi Dam, ਜੋ ਕਿ ਪਠਾਨਕੋਟ ਤੋਂ ਸਿਰਫ ਪੰਦਰਾਂ ਕਿਲੋਮੀਟਰ ਦੂਰ ਹੈ। ਤੁਸੀਂ ਦੇਖ ਸਕਦੇ ਹੋ ਜੀ, ਝੀਲ ਦਾ ਬਹੁਤ ਹੀ ਖੂਬਸੂਰਤ ਵਿਊ ਹੈ। ਇਹ ਯਕੀਨ ਮੰਨਿਓ, ਇਹ ਕੱਲ੍ਹ ਦੀ ਝੀਲ ਤਿਆਰ ਹੋ ਰਹੀ ਹੈ ਛੋਟੀ ਜੀ, ਔਰ ਹਮੇਸ਼ਾ ਲਈ ਰਹੇਗੀ। ਇਹਦਾ ਰੋਜ਼ ਦਾ ਲੈਵਲ ਜਿਹੜਾ ਹੈ ਇੱਕ ਜਾਂ ਦੋ ਦੋ ਫੁੱਟ ਜਿਹੜਾ ਹੈ ਵਧੇਗਾ। ਆਉਣ ਵਾਲੇ ਟਾਈਮ ਤੇ ਇੱਕ ਜਾਂ ਦੋ ਫੁੱਟ ਰੋਜ਼ ਦਾ ਇਹ ਵੱਧ ਕੇ ਇਹ ਸਾਰਾ ਏਰੀਆ ਜਿੱਥੇ ਅਸੀਂ ਤੁਹਾਨੂੰ ਸੈਰ ਕਰਵਾ ਰਹੇ ਹਾਂ, ਇਹ ਪਗਡੰਡੀ ਸਭ ਪਾਣੀ 'ਚ ਡੁੱਬ ਜਾਣਗੇ। ਇਹ ਖੂਹ, ਇਹ ਏਰੀਆ ਛੋਟਾ ਜਿਹਾ ਬਿਲਕੁਲ ਝੀਲ ਦੇ ਕੰਢੇ ਤੇ ਹੈ, ਇਹ ਸਭ ਡੁੱਬ ਜਾਏਗਾ। ਇਹ ਤੁਸੀਂ ਪ੍ਰਵਾਸੀ ਪੰਛੀ ਵੀ ਦੇਖ ਸਕਦੇ ਹੋ, ਇਹ ਵੀ ਆਰਾਮ ਫਰਮਾ ਰਹੇ ਨੇ ਝੀਲ ਦੇ ਵਿੱਚ ਜੀ। ਮੈਂ ਤੁਹਾਨੂੰ ਥੋੜਾ ਫੋਟੋ ਵੀਡੀਓ ਜ਼ੂਮ ਸ਼ੂਟ ਕਰਕੇ ਦਿਖਾਣਾ ਹੈ। ਪ੍ਰਵਾਸੀ ਪੰਛੀ ਹੈ ਇਹ, ਉਦੋਂ ਹੀ ਇੱਥੇ ਆਉਂਦੇ ਨੇ ਜਦੋਂ ਉਧਰ ਬਰਫ਼ਬਾਰੀ ਸ਼ੁਰੂ ਹੋ ਜਾਏ, ਜਿੱਦਾਂ ਕੈਨੇਡਾ, ਅਮਰੀਕਾ, ਰੂਸ, ਜਾਪਾਨ, ਸਾਈਬੇਰੀਆ, ਇਹਨਾਂ ਦੇਸ਼ਾਂ 'ਚ ਜਦੋਂ ਬਰਫ਼ਬਾਰੀ ਸ਼ੁਰੂ ਹੋ ਜਾਏ ਤੇ ਇਹ ਪੰਛੀ ਜਿਹੜੇ ਆ ਮਾਈਗ੍ਰੇਟ ਕਰਕੇ ਸਾਡੇ ਭਾਰਤ 'ਚ ਸਾਡੀ ਝੀਲਾਂ ਦੀ ਖੂਬਸੂਰਤੀ ਨੂੰ ਵਧਾਉਂਦੇ ਨੇ। ਤੁਸੀਂ ਦੇਖ ਸਕਦੇ ਹੋ ਜੀ ਝੀਲ ਦਾ ਖੂਬਸੂਰਤ ਨਜ਼ਾਰਾ। ਛੋਟੀਆਂ ਛੋਟੀਆਂ ਰਣਜੀਤ ਸਾਗਰ Dam ਦੀਆਂ ਪਹਾੜੀਆਂ ਨੇ ਜੀ ਇਹਦੇ ਦੋਨੇ ਪਾਸੇ ਹੀ। ਰਣਜੀਤ ਸਾਗਰ Dam ਸਾਡੇ ਇੱਥੋਂ ਕੋਈ ਸੋਲਾਂ ਕਿਲੋਮੀਟਰ ਹੋਰ ਉੱਪਰ ਹੈ ਜੀ, ਇਹ ਬਰਫੀਲੇ ਪਹਾੜ ਦੇ ਬਿਲਕੁਲ ਥੱਲੇ। Shahpurkandi ਨਿਵਾਸੀਆਂ ਵਾਸਤੇ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਇਹ ਝੀਲ ਕੱਲ੍ਹ ਦੀ ਤਿਆਰ ਹੋ ਗਈ ਹੈ। ਪੂਰੇ ਪੰਜਾਬ ਦੀ ਫਖਰ, ਪੂਰੇ ਪੰਜਾਬ ਦੀ ਸ਼ਾਨ। ਆਓ ਵੇਖੋ ਆ ਕੇ ਕਿਤਨੀ ਖੂਬਸੂਰਤ ਝੀਲ ਹੈ, ਕਿੰਨਾ ਖੂਬਸੂਰਤ Dam ਦਾ ਕੰਸਟਰਕਸ਼ਨ ਵਰਕ ਚੱਲ ਰਿਹਾ। ਔਰ ਆਉਣ ਵਾਲੇ ਟਾਈਮ ਤੇ ਇਹ ਝੀਲ ਦਾ ਲੈਵਲ ਜਿਹੜਾ ਹੈ, ਇਹ ਆਹ ਜਿਹੜਾ Dam ਦੇ ਕੰਸਟਰਕਸ਼ਨ ਵਰਕ ਚੱਲ ਰਿਹਾ, ਇੱਥੋਂ ਤੱਕ ਉੱਪਰ ਤੱਕ ਪਹੁੰਚ ਜਾਏਗਾ ਆਉਣ ਵਾਲੇ ਦੋ ਜਾਂ ਤਿੰਨਾਂ ਮਹੀਨਿਆਂ ਦੇ ਉੱਤੇ ਉੱਤੇ। ਇਹ ਪੂਰਾ ਲੈਵਲ ਪਾਣੀ ਦਾ, ਮੈਂ ਮੇਰੀ ਉਂਗਲ ਤੁਸੀਂ ਦੇਖ ਰਹੇ ਹੋ ਉੱਪਰ, ਇਹ ਕਵਰ ਕਰ ਲੇਗੀ ਇੱਥੋਂ ਤੱਕ ਪਾਣੀ ਨੂੰ ਆਉਣ ਵਾਲੇ ਤਿੰਨ ਜਾਂ ਚਾਰ ਮਹੀਨਿਆਂ 'ਚ। ਲੇਕਿਨ ਕਹਿੰਦੇ ਆ ਨਾ, ਕੁਦਰਤ ਕੁਦਰਤ ਹੀ ਤੁਹਾਡੀ ਸਾਡੀ ਸਾਰਿਆਂ ਦੀ ਮਾਂ ਹੈ ਔਰ ਕੁਦਰਤ ਦੇ ਨਾਲ ਤੁਸੀਂ ਜਿੰਨਾ ਮਿਕਸ ਅਪ ਹੋਵੋਗੇ ਓਨਾ ਹੀ ਤੁਸੀਂ ਰਿਲੈਕਸ ਅਥਵਾ ਆਨੰਦ ਮਹਿਸੂਸ ਕਰੋਗੇ। ਕੁਦਰਤ ਨਾਲੋਂ ਖੂਬਸੂਰਤ ਕੋਈ ਵੀ ਚੀਜ਼ ਨਹੀਂ ਹੈ ਜੀ। ਕਹਿੰਦੇ ਨੇ ਜੀ ਕੁਦਰਤ ਨਾਲੋਂ ਖੂਬਸੂਰਤ ਕੋਈ ਵੀ ਚੀਜ਼ ਨਹੀਂ ਹੈ, ਲੇਕਿਨ ਯਕੀਨ ਮੰਨਿਓ ਜਿਸ ਰੱਬ ਨੇ ਇਸ ਇੰਨੀ ਸੋਹਣੀ ਕਾਇਨਾਤ ਨੂੰ ਬਣਾਇਆ ਹੈ ਉਹ ਕਿੰਨਾ ਖੂਬਸੂਰਤ ਹੋਣਾ ਹੈ। ਦੋਸਤੋ, ਤੁਸੀਂ ਦੇਖ ਸਕਦੇ ਹੋ ਮੇਰੇ ਹਾਲਾਤ, ਮੈਂ ਕਿਸ ਕੰਡੀਸ਼ਨ 'ਚ ਤੁਹਾਡੇ ਵਾਸਤੇ ਵੀਡੀਓ ਸ਼ੂਟ ਕਰ ਰਿਹਾ। ਜੇ ਮੈਂ ਡਿੱਗਾ ਤੇ ਮੇਰਾ ਕੰਮ ਬਿਲਕੁਲ ਖਲਾਸ। ਦੇਖੋ, ਕੋਈ ਮੈਨੂੰ ਸਪੋਰਟ ਨਹੀਂ ਹੈ, ਸਿੱਧਾ ਪਹਾੜ, ਕਮ ਸੇ ਕਮ ਤਿੰਨ ਸੌ ਫੁੱਟ ਗਹਿਰਾਈ ਤੇ ਥੱਲੇ ਝੀਲ। ਪਰ ਫਿਰ ਵੀ ਮੈਂ ਤੁਹਾਡੇ ਵਾਸਤੇ ਅੱਛੀ ਤੋਂ ਅੱਛੇ ਵੀਡੀਓ ਫੁਟੇਜ ਜੋ ਹੈ ਮੈਂ ਕਲੈਕਟ ਕਰ ਰਿਹਾ ਜੀ। ਥੋੜ੍ਹੇ ਬਹੁਤ ਪ੍ਰਵਾਸੀ ਪੰਛੀ ਵੀ ਆਣੇ ਸ਼ੁਰੂ ਹੋ ਗਏ ਨੇ ਜੀ। ਆਹ ਦੇਖੋ, ਮੈਨੂੰ ਦੇਖ ਕੇ ਇਹਨੇ ਦੂਰੋਂ ਮੇਰੀ ਆਵਾਜ਼ ਸੁਣ ਕੇ ਕਿੱਦਾਂ ਉਡਾਰੀ ਭਰ ਲਈ ਹੈ।
ਜੀ ਦੋਸਤੋ, ਕਿੱਦਾਂ ਦਾ ਲੱਗਾ ਖੂਬਸੂਰਤ ਨਜ਼ਾਰਾ ਕੁਦਰਤ ਦਾ? ਮੇਰੇ ਕਮੈਂਟ ਬਾਕਸ ਜਾ ਕੇ, ਥੱਲੇ ਜਾ ਕੇ ਆਪਣੇ ਮਿੱਤਰ, ਆਪਣੇ ਅੰਕਲ ਨੂੰ ਜ਼ਰੂਰ ਲਿਖਿਓ ਆਪਣੇ ਵਧੀਆ ਜਾਂ ਜਿੱਦਾਂ ਜਿੱਦਾਂ ਤੁਹਾਡੇ ਦਿਲ ਦਿਲ ਨੂੰ ਭਾਉਂਦੇ ਕਮੈਂਟਸ ਜ਼ਰੂਰ ਲਿਖਿਓ, ਤਾਂ ਕਿ ਮੈਂ ਅਗਲੀ ਵਧੀਆ ਚੰਗੀ ਤੋਂ ਚੰਗੀ ਵੀਡੀਓ ਤੁਹਾਨੂੰ ਸ਼ੇਅਰ ਕਰ ਸਕਾਂ। ਠੀਕ ਹੈ ਦੋਸਤੋ, ਬਣੇ ਰਹੋ ਮੇਰੇ ਨਾਲ। ਉਦੋਂ ਤੱਕ ਸਾਰਿਆਂ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ।